ਲਓ ਬਈ, ਆ ਚਿੱਟੀ ਅੱਖ ਦੀ ਪਾਠਾ ਬਰਬਰੀ ਤੇ ਅੰਕਲ ਬਬੀਏ ਵਾਲੇ ਦੀ ਆ ਇਹ।
ਲੈ ਕਾਰ ਆਉਂਦਾ ਰਹਿ ਅੱਜ ਫਿਰ।
ਤੇ ਕੀ ਮੰਗਿਆ ਅੰਕਲ ਪੱਠ ਦਾ?
ਪੈਸੇ ਘੱਟ ਲਾਈ ਜਾਂਦਾ। ਮੰਗਦਾ 10,000 ਤਾਂ 8.5 ਦੀ ਕਹਿਦਾ ਇਹਨਾਂ ਨੂੰ।
5500 ਲਾਤਾ ਬਈ।
ਕਿਹਨੇ ਲੈਣੀ ਹੈ?
ਉਹ ਬਾਈ ਨੂੰ ਬਿੰਦਰ।
ਬਿੰਦਰ ਲੈਂਦਾ,
ਉਹਦਾ ਨਾਂ ਕੀ ਆ? ਭਿੰਦਾ, ਭਿੰਦਾ ਭਿੰਦੇ ਨੂੰ ਚੱਲਣ ਦਿਆ।
ਪਿੰਦਾ ਲੈਂਦਾ। ਠੀਕ ਹੈ। ਅੱਖ ਚਿੱਟੀ ਹੈ ਇਹਦੀ ਤੇ ਕੰਨ ਥੋੜਾ ਜਿਹਾ ਪਤਲਾ ਹੈ ਵਿਚਾਲਿਓਂ।
ਹਾਂ, ਚਲੋ ਪਿੱਛੋਂ ਨਹੀਂ ਹੈਗਾ ਥੋੜਾ ਮਾੜਾ ਜਿਹਾ। 6 ਦੇ ਉੱਪਰ ਆਪਾਂ ਲੈਣੀ ਜੰਗਲ।
ਕਰਦੇ ਸਪਲਾਈ ਵਿਚਾਰੇ ਦਾ ਫਾਇਦਾ ਏ ਭਾਰੀ ਹੈ।
ਹੋਰ ਕੀ ਯਾਰ, ਵਕਾ ਆਪਣੇ ਯਾਰ।
ਚੱਲ ਕੋਈ ਨਹੀਂ, ਚੱਲੀ ਜਾਂਦਾ ਸੌਦਾ ਹਜੇ,
ਬਾਹਰ ਦੇ ਚਲੋ ਜੰਗਲ।
ਚੱਲੇ ਜਾਂਦਾ ਕਰਦਾ ਯਾਰ।
ਇੱਧਰ ਲਿਆ ਸਾਈ ਆ।
ਅਜੇ ਗੁਰਦਾਸ ਸੌਦਾ ਚੱਲੀ ਜਾਂਦਾ ਹਜੇ।
ਨਹੀਂ, ਉਹ ਫੋਨ ਤੇ ਗੱਲ ਕਰਦਾ ਪਰ ਰਾਏ ਕਰੀ ਗੱਲ ਕਰ।
900 ਘਟਾ ਕੇ ਕਹਿੰਦਾ ਆ ਬੈਠਾ ਕੁੱਕੜਾਂ ਵਾਲੇ।
ਹਾਂ ਲੈ ਵੀ ਭਿੰਦਿਆ, ਉਧਰ ਚੱਲ ਸਾਹਮਣੇ ਹੀ ਤੂੰ ਅੱਗੇ ਜੱਗੀ ਕੋਲੇ ਹੀ।
ਲੈ ਬਾਬਾ 5500 ਦੇ।
ਨਹੀਂ ਉਹ ਨਹੀਂ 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 ਨਹੀਂ, ਮੈਂ ਤੈਨੂੰ ਕਹਿ ਤਾ
ਓ ਸਹੀ ਆ ਹੁਣ ਪਾਲਾ ਕੋ ਜਗ੍ਹਾ ਕੇ ਬੱਕੇ ਸੂਈ ਪਈ ਐ। ਹੋਰ ਕੀ ਆ, ਜਾਇਜ਼ ਕਹਿ ਹਾਣਾ।
ਕੀ ਹੈ ਯਾਰ, ਵੇਖੀ ਆ ਊਂ ਤਾਂ।
ਐ ਵਾਲੀ ਨਹੀਂ ਇਹ,
ਹਾਂ,
ਹਾਂ
ਉਹ ਭਲਵਾਨ ਵਾਲੀ ਗੱਲ ਨਾ ਕਰ, ਭਲਵਾਨ ਵੇਖਣ ਜਾਂਦਾ ਰਹੇਗਾ ਅਖਾੜਾ ਤੇ ਇਹ।
8 ਘੱਟ ਨਹੀਂ ਮੈਂ ਦਿੰਦਾ ਯਾਰ।
ਲਾ ਫੜ ਸਾਈ, ਗੱਲ ਸੁਣ ਮੇਰੀ, ਜਾ ਲਿਖਾਈ ਕਰਾ ਲਾ ਪਾਲਾ।
ਹਾਂ ਨਹੀਂ ਨਹੀਂ ਯਾਰ, ਨਹੀਂ ਨਹੀਂ, ਮੈਂ ਕਿਹਾ
ਓਏ ਪਾਲਾ ਖੁਸ਼ ਹੋ ਕੇ ਯਾਰ। ਹੈ 5500 ਲਿਖਾਈ ਕਰਾ ਲਾਂਗੇ।
ਠੀਕ ਹੈ, ਨਹੀਂ 6000 ਦੀ ਦਿੰਨਾ, ਲਿਖਾਈ ਕਰਾ ਦੀ।
ਨਹੀਂ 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 ਨਹੀਂ
6 ਦੀ ਦਿੰਨਾ। ਕਿੰਨੇ ਦੀ ਹਾਣਾ?
ਫਿਰ ਰਹਿਣ ਦੇ ਬਸ, ਰਹਿਣ ਦੇ ਬਸ ਬਸ।
ਔਰ ਕਰ ਪੈਂਦੇ ਸਾਈ, ਉਹਰੇ ਸਾਈ ਦਾ ਕੱਢ ਲੈ
ਓਏ ਤੂੰ ਤੇ ਮੈਂ ਕੀ ਤੂੰ ਹੈ?
ਉਹ ਚੰਗੀ ਆ ਪੱਠ, ਚੰਗੀ ਅੱਖ ਚਿੱਟੀ ਆ।
ਨਹੀਂ, ਉਹ ਗੱਲ ਸੁਣ ਬਜ਼ੁਰਗਾ,
ਓਏ ਖੜਤਾ ਜਾ ਯਾਰ, ਅਸੀਂ ਗੱਲ
ਪੈਂਦੇ ਸਾਈ ਕੱਢ। ਨਹੀਂ ਕਰਦਾ
ਤੂੰ ਕਹਿੰਦੇ ਆਖੇ, ਤੂੰ ਕਹਿੰਦੇ
ਮਾਫ ਲਿਖਾਈ ਇਹ ਕਰਾਊਗਾ 6000 ਦੀ।
ਤੇਰੀ ਸੋਇਆ ਨਹੀਂ ਕਰਦਾ। ਓਏ ਕੋਈ ਨਹੀਂ ਕਰਾ ਦੂੰ ਮੈਂ ਇੱਕ ਗੱਲ।
ਆਖੇ ਕਹਿੰਦੇ ਤੂੰ
ਆ ਲਾ ਬਾਬਾ ਯਾਰ। ਓਏ ਹੱਥ ਦਾ ਕਰ ਲਾ ਲੀਡਰਾ ਹੁਣ।
ਉਹ ਨਹੀਂ, ਮੈਂ ਕਿਹਾ ਯਾਰ, ਉਹ ਨਹੀਂ, ਮੈਂ ਕਿਹਾ ਮੰਨ ਵੀ ਲਾ।
ਆ ਫੜ ਜਾ ਲਿਖਾਈ ਕਰਾ ਲਾ ਪਾਲਾ ਖੁਸ਼ 6000 ਦੇ।
ਹਾਂ ਨਹੀਂ ਨਹੀਂ ਯਾਰ, ਨਹੀਂ ਨਹੀਂ ਨਹੀਂ, ਉਹ ਨਹੀਂ ਯਾਰ, ਆ ਲੈ।
ਓਏ ਪਾਲਾ ਹੁਣ 6000 ਖਰਾ ਪਰਾ ਲੈ ਲਈ।
ਉਹ ਨਹੀਂ ਯਾਰ, ਮੈਂ ਕਿਹਾ ਜਦੋਂ
ਉਹ ਲਿਖਾਈ ਕਰਾ ਦੂੰਗਾ ਮੈਂ।
ਓ ਕਿਹੜਾ ਸਿਵਣੇ ਦੀਆਂ ਮੇਖਾਂ।
ਨਹੀਂ ਨਹੀਂ, ਮੈਂ ਉਹ ਨਹੀਂ ਯਾਰ,
ਹਾਂ ਹਾਂ ਹਾਂ,
ਹੋਰ ਕੀ ਆ,
ਚੱਲ
ਉਹ ਨਹੀਂ ਨਹੀਂ ਯਾਰ,
ਕਿੰਨੇ ਦੀ
ਰਹਿਣ ਦੇ, ਰਹਿਣ ਦੇ, ਚੱਲ ਚੱਲ ਰਹਿਣ ਦੇ ਬਾਪੂ।
ਆ ਲੈ
ਤੋਂ ਕਾਲਾ ਤੋਂ
ਪੈਸੇ ਤਾਂ ਬਹੁਤ ਲੱਗ ਗਏ ਸੀ ਬਾਬਾ।
ਜਮੇ ਜਮੇ ਪਾਠਾ ਯਾਰ ਫਿਰ ਵੀ।
ਨਵੇੜ ਪਰੇ ਤੋਂ ਕਾਲਾ
ਆ ਹੋਰ ਫੜ ਲਈ ਕੋਈ ਮਹੀਨਾ ਮਹੀਨਾ ਇੱਕ ਹੀ ਲਈ ਫਿਰਦਾ।
ਚੱਲਦੀ ਆ।
ਉਹ ਜਾਣ ਦੇ ਪਰੇ।
ਹਾਂ ਲਿਆ ਤੂੰ ਕਰ ਸਾਈ ਪਹਿਲਾਂ ਤੇਰੀ।
ਸਹੀ ਆ।
ਤੇ ਸਹੀ ਆ, ਆਪਾਂ ਇਹ ਤੋਂ ਬਾਅਦ ਗਾਹਕ ਨਹੀਂ ਬਾਈ ਯਾਰ।
ਲਿਆ ਭਿੰਦੇ ਓਰੇ ਆ ਜਾ ਯਾਰ, ਹੋਈ ਪਈ ਹੁਣ ਕਿਉਂ ਗਾਲ ਦਾ ਕੰਮ।
ਆ ਲੈ ਲਓ ਜੀ, ਲੈਣੀ ਮੈਂ ਇਹ ਤੋਂ ਬਾਅਦ ਨਹੀਂ, ਇਹ ਤੋਂ ਬਾਅਦ ਨਹੀਂ ਆਪਾਂ ਲੈਣੀ ਭਾਈ, ਜੇ ਥੋੜਾ ਪੜਤਾ ਲੈ ਲੈ।
ਨਹੀਂ ਪਿੰਦੇ, ਨਹੀਂ ਲੈਣੀ, ਨਹੀਂ ਲੈਣੀ, ਚੱਲ ਠੀਕ ਹੈ, ਲੈ ਉਰੇ ਆ ਵੀ ਬਜ਼ੁਰਗਾ, ਕਿੱਧਰ ਗਿਆ?
ਆ ਜਾ।
ਤੇਰੇ ਨਾਲ ਦੋ ਦੋ ਹੱਥ ਅਸੀਂ ਦੇਖੀ ਨੂੰ ਨਹੀਂ ਹਿਸਾਬ ਆ ਗਿਆ।
ਆ ਭੱਜਿਆ ਨਾ ਕਰ, ਸੌਦਾ ਕਰਦਾ ਖੜਾ ਰਿਹਾ ਕਰ, ਕੁਛ ਨਹੀਂ ਆਂਦਾ ਕੋਈ ਤੈਨੂੰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ, ਵੱਡਾਂਗੇ ਤੇ ਪੂਰਾ ਵੱਡਾ ਕਿੱਥੋਂ
ਭਾਈ ਤੇ
ਨਹੀਂ ਉਹਨੂੰ ਗੱਲ
ਆਏ
ਤੂੰ ਤਾਂ ਗੱਲ ਉਹ ਤਾਂ ਭੱਜੇ ਨਾ ਭੱਜੇ ਨਾ, ਆਪਾਂ ਤਾਂ ਕੀ
ਕਰਦੇ ਆ ਬਾਪੂ ਨੂੰ।
ਕਰਦਾ ਰਵੇਂਗਾ।
ਭੱਜਣਾ, ਆਪਾਂ ਸਹੀ ਪੈਸੇ ਲਾਇਆ ਇੰਨੇ ਪੈਸੇ ਸਹੀ ਆ ਬਸ।
ਆ ਫੜ ਲੈ, ਬੋਲਣ ਦੀ ਲੋੜ ਨਾ ਕਰੀ ਤੂੰ ਵੀ ਨਾ ਤੜਫੀ ਵੀ 6.5 ਦੀ ਪਾਠੂ ਕਿਤੇ ਬੋਲਣ ਦੀ ਲੋੜ ਨਾ ਦੋਨੇ ਤੇਰਾ ਨਹੀਂ ਗੱਲ ਸੁਣ
ਨਹੀਂ ਯਾਰ,
ਜਾ ਜਾਣ ਦੇ, ਜਾਣ ਦੇ, ਜਾਣ ਦੇ।
ਉਹ ਬਸ ਨਹੀਂ।
ਨਹੀਂ ਨਹੀਂ ਮੰਨ ਜਾ ਤੂੰ।
ਮੈਂ ਕਿਹਾ ਚੌੜਾ ਹੋਈ ਯਾਰ, ਭਾਵੇਂ 17 ਵਾਰੀ ਹੋਈ ਜਾਣਾ।
ਉਹ ਨਹੀਂ
ਜਾ ਹੋ ਗਈ ਯਾਰ 6500 ਦੀ
ਖੋਲ ਤੂੰ ਪੱਟ ਖੋਲ, ਤੂੰ ਕੋਲ ਹੋ ਗਈ ਬਈ ਪੈਸੇ ਲਿਆ।
ਹੋ ਗਈ
ਚੱਲ ਦੇ ਪੈਸੇ ਬਈ।
500 ਨਾ ਜੀ।
ਲਿਆ ਬਾਈ।
ਹੈਲੋ,
ਮੈਂ ਕਿਹਾ ਬੋਲਣ ਦੀ ਲੋੜ ਨਾ
ਸੱਤ ਦੀ ਕਰਦਾ ਚੱਲ ਬਾਹਲਾ ਕਰ।
ਓ ਲੈ ਉੱਥੇ ਜਾ ਕੇ ਕਣਕ
ਕਰ ਜਾਨੀ।
ਨਹੀਂ ਨਹੀਂ
ਕੋਲ ਕਹੇਗਾ 7500 ਦੀ ਕਰ ਲਾ।
ਮੈਂ ਕਿਹਾ ਤੈਨੂੰ ਮੈਂ ਉਹ ਮੇਰੀ ਗੱਲ ਸੁਣ ਲੈ
ਕੀ ਆ ਯਾਰ, ਮਰ ਗਈ, ਹੋ ਗਈ ਯਾਰ,
ਨਹੀਂ
ਉਹ ਸਹੀ ਆ।
ਹੋ ਗਈ ਲਿਆ।
300 ਰੁਪਏ ਮੈਨੂੰ ਤਾਂ ਦਿੱਤੀ ਨਹੀਂ।
ਮੈਂ ਕਿਹਾ ਚੁੱਪ ਕਰ ਜਾ, ਬੋਲ ਨਾ,
ਹਾਂ ਹਾਂ
ਠੀਕ ਹੈ।
ਬੋਲ ਨਾ।
ਉਹ ਕੰਨ ਮਾੜਾ ਜਿਹਾ ਪਤਲਾ ਪੈਂਦਾ ਇਹਦਾ।
300 ਰੁਪਏ ਪਿੱਛੇ ਮੈਨੂੰ ਦਿੱਤੀ ਨਹੀਂ ਫਿਰ।
ਹਾਂ
ਨਹੀਂ ਯਾਰ, ਮੈਂ ਕਿਹਾ ਨਹੀਂ ਮੈਂ ਦਿੰਦਾ
ਹੈ
ਬਾਈ ਤੂੰ ਲੈ ਇੱਕ ਮਿੰਟ।
ਉੱਥੇ ਜਾ ਕੇ
ਲਾ।
ਨਹੀਂ ਨਹੀਂ, 300 ਰੁਪਏ ਪਿੱਛੇ ਮੈਨੂੰ ਦਿੱਤੀ।
ਬਾਈ ਤੈਨੂੰ ਦਿੰਦੇ ਆ, ਲੈ ਨਹੀਂ, ਸਾਨੂੰ ਨਾ
ਨਹੀਂ ਨਹੀਂ, 300 ਦੀ ਗੱਲ ਹੀ ਆ ਤੇ ਮੈਨੂੰ
ਦਿੱਤੀ ਬੋਲੀ ਤੈਨੂੰ ਪਤਾ ਕਿੱਧਰ
ਉਹ ਲੈ
ਉਹ ਗੱਲ ਇੱਕ ਆਪਾਂ ਤਾਂ ਮੈਂ ਤਾਂ ਨਹੀਂ
ਨਹੀਂ ਮੰਨਦਾ ਤੇ ਸੌਦੇ ਨਹੀਂ ਮੁੜ ਕੇ ਬਣਨਾ ਸੀ ਭਰਾਵਾ।
ਚੱਲ ਪਿੰਦਾ ਤੂੰ
ਹਾਂ
ਅੱਜ ਤੇਰਾ ਮੱਤੂ ਸਾਡਾ ਮਾਨ ਨਹੀਂ ਰੱਖਿਆ।
ਜਾ ਹੋ ਗਈ।
ਉਹ ਲਿਆ ਉਰੇ।
ਓਏ ਹੋ ਗਈ, ਉਹਨੇ ਲਿਆ।
ਵੀ 300 ਰੁਪਏ ਨਾਲ ਕੀ ਹੋ ਗਿਆ?
ਓਏ ਉਹ 100 ਪਿੱਛੇ ਭੱਜ ਜਾਂਦਾ ਪਤੰਦਰ ਉਹ ਵੀ।
ਵੀ ਕਿਹੜਾ ਨਫਾ ਲੈਣਾ?
ਉਹ ਕੋਈ ਨਾਰਾਜ਼ ਨਹੀਂ
ਚੱਲ ਲੈ ਜਾ ਪਿੰਦੇ ਆ ਯਾਰ।
ਉਹ ਨਹੀਂ ਭਰਾਵਾ।
ਹਾਂ
ਆਇਆ ਆਇਆ। ਨਹੀਂ ਯਾਰ, ਇਹ
ਉਹ ਲਿਆ ਸਾਈ ਲਿਆ, ਤੈਨੂੰ 6500 ਦੇ
ਜਮਾ ਸਿਖਰਾਂ ਦੇ ਸੌਦਾ ਦਾ ਹੁਣ ਲੱਗ ਜੂ ਪਤਾ ਤੁਹਾਡਾ। ਆਖਾ ਸੋਨੂੰ ਯਾਰ ਉਰੇ।
ਇੱਕ ਮਿੰਟ ਆ ਗਿਆ।
ਲਿਆ ਲਿਆ 65 ਦੀ ਕਰੀ ਲਿਆ।
ਨਹੀਂ ਦੇਈ ਜਾਂਦੇ ਆਪਾਂ ਯਾਰ ਬਾਈ ਨੂੰ, ਮੈਂ ਤਾਂ ਆਖੀ ਜਾਂਦਾ।
ਤੁਸੀਂ ਦੋਨੇ ਨਾਲ ਨਾਰਾਜ਼ ਹੋ, ਲਓ ਨਾ ਤੁਸੀਂ। ਜਾ ਚੁੱਪ ਕਰ ਜਾ ਫਿਰ, ਜਦ ਪੈਸੇ ਕੱਢ ਦੇ, ਜਾ ਚੁੱਪ ਕਰ ਜਾਓ।
ਹਾਂ
ਤੁਸੀਂ ਕਲੇਸ਼ ਵਾਲਾ ਕੰਮ ਕਰਦੇ ਹੋ।
ਓਏ ਉਹਦਾ ਚੌੜ ਕਰੀ ਜਾਂਦਾ, ਉਹ ਤੈਨੂੰ ਕੀ ਆਂਦਾ?
ਲੈ ਦੇ
ਨਹੀਂ ਕਰਦੇ।
ਤੂੰ ਚੁੱਪ ਹੀ ਕਰ ਜਾ ਬੱਚੇ, ਤੂੰ ਉਹਨੇ ਨਹੀਂ ਲੈਣੀ ਤੇ ਤੁਸੀਂ ਵੀ ਨਾ ਲਓ।
ਉਹ ਕੋਈ ਨਹੀਂ, ਫਿਰ ਆਕੜ ਨਹੀਂ ਨਹੀਂ
ਪੈਸੇ ਕੱਢ ਫਿਰ ਗੱਲ ਕਰ। ਹੈਗੀ ਆਕੜ ਯਾਰ, ਹੈਗੀ ਆਕੜ ਤੋਂ ਸੌਦਾ ਲੈ ਮੈਂ ਲੈ ਫੜਾ ਪੈਸੇ ਯਾਰ, ਹੈਗੀ ਆਕੜ। ਆ ਚੱਕ
ਉਹ ਪ੍ਰਧਾਨ ਜੀ ਮੂੰਹ ਉਰੇ ਨੂੰ ਕਰੋ। ਹਾਂ
ਗਿਣ ਪੈਸੇ
ਲੈ ਫੜਾ ਕੇ ਨਹੀਂ ਤੇਰਾ।
ਉਹ ਬਾਈ ਨਹਿਰੂ ਯਾਰ, ਜਾਂ ਤਾਂ ਐਂ ਹੋ ਜਾ ਕਰੋ ਤੇ ਜਾਂ ਬਾਈ ਬਣ ਕੇ ਖੜ ਜਾ
ਆ ਕੱਢ ਦੇ 200 ਦਾ।
ਤੂੰ ਸਾਰੇ ਕੱਢ ਲਈ, ਚੁੱਪ ਕਰ ਜਾ ਹੁਣ ਤੂੰ।
ਕਰੋ।
ਤੇਥੋਂ ਐ ਨਹੀਂ ਹੁੰਦਾ, ਇਹਨਾਂ ਨਾਲ ਦੋ ਦੋ ਹੱਥ ਦੇਖਣੇ ਪੈਂਦੇ ਆ। ਇਹੋ ਜਿਹੇ ਢਿੱਡ ਤੈਨੂੰ ਆਖਿਆ ਨੀ ਪਹਿਲਾਂ। ਆ ਦੇਖ, ਇੱਕ ਹੋ ਗਿਆ,
ਲੈ ਵੀ
ਹਾਂ
ਹਾਂਜੀ, ਦੋ ਹੋ ਗਏ,
ਨਾਲੇ ਤਾਂ ਤੈਨੂੰ ਨਫਾ ਦਵਾਇਆ ਬੁੜਿਆ ਤੇ
2 3
3, 4, 5, 6।
ਨਾਲੇ ਤੂੰ ਵੇਖ ਲਾ।
ਆ ਫੜ ਬਈ ਪੈਸੇ ਆਪਦੇ, ਠੀਕ ਹੈ? ਲਿਖਾਈ ਆਪੋ ਆਪਦੀ ਆ, ਬੋਲਣ ਦੀ ਲੋੜ ਨਾ ਕਰੀ। ਕੱਲ ਨੂੰ ਤੂੰ ਆਖੇ ਵੀ ਉਹ ਕੱਲਾ ਕਰੇ ਤੇ ਨਹੀਂ ਕਰਨੀ।
6 ਦਿੱਤਾ ਮੈਨੂੰ 6.5।
ਭੁਲੇਖਾ ਲੱਗਿਆ ਤੈਨੂੰ ਯਾਰ, ਸਾਰੀ ਗੱਲ ਆ
ਕੋਈ
ਹਾਂ ਹਾਂ ਸਹੀ ਆ ਸਹੀ ਆ।
ਤੂੰ ਲਿਖਾਈ ਇਹਨੇ ਕਰਾਉਣੀ ਸੀਗੀ।
ਨਹੀਂ ਨਹੀਂ 6500 ਦਾ। ਨਹੀਂ ਕੋਈ ਨਹੀਂ ਕੋਈ ਨਹੀਂ ਲਿਖਾ।
ਲਿਖਾਈ ਯਾਰ
ਲਓ ਵੀ ਆ ਪੱਟ ਸਿਰੇ ਚੜਾਤਾ ਸੌਦਾ।
ਹਾਂ
ਤੇ ਅੰਕਲ ਕੀ ਨਾਂ ਆਪਣਾ?
ਕਿਹੜਾ ਕਿੱਦੀ ਲਿਖਾਈ ਯਾਰ?
ਆਤਮਾ।
ਹੈ
ਆਤਮਾ
ਲਿਖਾਈ ਦੇ
ਲੈ ਵੀ ਲਿਖਣ ਵਾਲਾ ਕਿੱਧਰ ਗਿਆ?
ਆਤਮਾ ਹੀ ਆ ਨਾ ਆਪਣਾ ਬੰਬੀਆ।
ਆ ਫਿਰ ਜੋ
ਆਇਆ ਜਗਰਾ
ਤੇ ਸੋਨੂ ਨੇ ਲਈ ਆ ਬਾਈ ਡੱਬ ਵਾਲੀ ਢਾਲ ਨੇ।
ਆ ਸੋਨੂੰ ਸੋਨੂੰ
ਪੈਸੇ ਦੋ ਵਾਰੀ ਚੈੱਕ ਕਰ ਲੈ ਵੀ ਤੂੰ ਘੰਟੇ ਨੂੰ ਹੋਰ ਪਾਸੇ ਦੇ ਆਇਆ ਤੇ ਆਖੇ ਘੱਟ ਵੱਧ
ਕੱਲ ਹੋਈ ਆ ਉੱਥੇ ਐ ਸੁਖਣੇ ਆਏ ਹੋਈ ਆ ਉੱਥੇ
ਹੋ ਗਏ ਯਾਰ, ਆ ਜਾ
ਜੋ ਦੋ
ਹੈ।
ਆ ਜਾਓ ਵੀ। ਦੇਖ
ਵੀ ਜੀਤਾ ਰਾਮ ਪ੍ਰਧਾਨ ਨੇ ਮੁਰਗਾ ਲਿਆ ਜੰਗੀਰਾਣਾ ਮੰਡੀ ਤੋਂ ਤੇ ਜੱਗੀ ਨੇ ਕਰਾਇਆ ਸੌਦਾ।
ਸੌਦਾ
ਜੱਗੀ
ਤੇ ਵੇਚਣ ਵਾਲੇ ਦਾ ਪਿੰਡ ਕਿਹੜਾ ਬਾਈ ਦਾ?
ਬਾਈ ਦਾ ਪਿੰਡ ਕਿਹੜਾ ਵੇਚਣ ਵਾਲੇ ਦਾ? ਪੇਵਰੀ ਪੇਵਰੀ ਦਾ।
ਪਿਉਰੀ ਦਾ ਸੀ ਬਾਈ ਜਿਹੜੇ ਨੇ ਵੇਚ ਕੇ ਗਿਆ ਮੁਰਗਾ। ਤੇ ਇਹ ਕੀ ਕਾਹਦੇ ਹੱਥ ਲਿਆ ਖਾਣਾ ਤੇ ਕਿ
ਖਾਣ ਆਤੇ ਲਿਆ ਕੋ ਰਤਨ ਲੈ
ਹਾਂ
ਇਹਦੇ ਚ ਵਜਨ ਹੀ ਥੋੜਾ ਜਿਹਾ ਯਾਰ। ਕਿੰਨੇ ਦਾ ਲੈ ਲਿਆ ਜੱਗੀ, ਕਿੰਨੇ ਦਾ ਲੈ ਲਿਆ ਬਾਈ?
ਲਾਲਾ ਲਾਲਾ।
200 ਦਾ ਬਾਈ।
ਲਾ ਵੀ 200 ਦਾ ਮੁਰਗਾ ਤੁਹਾਨੂੰ।
ਇਹ 200 ਦਾ ਲੈ ਲੈ ਬਈ, ਹੱਥ ਨੇ ਪਤੀਲੇ 'ਚ ਪੈ 100 ਦਾ ਹੀ ਰਹਿ ਜੂਗਾ।
ਚਲੋ ਬਾਈ ਧੰਨਵਾਦ ਤੁਹਾਡਾ। ਲਓ ਬਾਈ ਜੀ ਆ ਬੱਕਰਾ ਬਾਈ ਲੈ
ਹੋਰ ਇੱਧਰ ਕਿੰਨਾ ਕੁਛ ਹੈ?
11.5, 11.5 ਲਗੇ ਬਾਬਰੂ ਕਟਾੜ ਦੇ ਉੱਪਰ ਨਾ ਚੜੀ।
11.5। ਕਿੰਨਾ ਲਾਇਆ ਪਰ ਕਿੰਨਾ ਲਗਾਇਆ
11 ਕਹਤਾ ਬਾਈ ਨੂੰ ਯਾਰ, ਉੱਤੋਂ ਲਿੱਸਾ ਬੱਕਰਾ
ਲੱਗਦਾ ਕੀ ਹੈ?
ਬਾਈ? ਕਿੰਨੇ ਦਾ ਕਿਹਾ ਯਾਰ ਬੱਕਰਾ ਹੈ?
15,000।
ਆਲਾ ਯਾਰ, ਇਹਨਾਂ ਨੇ ਕੀ ਕਿਹਾ?
ਇਹਨਾਂ ਨੇ ਕੁਝ ਨਹੀਂ 11 ਕਹਤਾ।
ਆਲਾ 11.5 ਦਾ ਵੇਚਤਾ, ਪਾਲਾ ਖੁਸ਼।
ਨਹੀਂ ਬਈ, ਨਹੀਂ ਯਾਰ, ਯਾਰ ਉਹ ਤਾਂ ਆਪਣੇ ਸਾਹਮਣੇ ਆ ਜਿਹੜਾ ਕੁਛ ਹੈਗਾ ਹਨਾ।
ਠੀਕ ਆ ਯਾਰ, ਲਿੱਸਾ ਹੈਗਾ, ਪੇਟ ਵਾਲਿਆ ਹੈਗਾ ਬੱਕਰਾ, ਇੰਨਾ ਵਜਨ ਤਾਂ ਹੈ ਨਹੀਂ। ਹਾਂ ਪਾਲਾ ਖੁਸ਼ ਹੋ ਕੇ ਜਾਂ 11.5 ਦਾ ਕਰਤਾ।
ਨਹੀਂ ਬਈ, ਨਹੀਂ ਹੁੰਦਾ।
ਕੀ ਕਹਿੰਦਾ? ਹਾਂ ਨਾ ਮੁਕਾ ਦੇ।
ਪਰਚੀ ਕਰਾ ਦਾਂਗੇ ਯਾਰ ਅਸੀਂ, ਪਾ ਦੇ
ਹਾਂ
15।
ਜਾ, ਪਰਚੀ ਕਰਾ ਦਾਂਗੇ, ਪਾ ਦੇ।
15 15 ਦਾ ਨਹੀਂ ਹੁੰਦਾ, ਜਾਇਜ਼ ਕਹਿ।
ਚੱਲ ਫਿਰ ਨਹੀਂ ਹੁੰਦਾ ਤਾਂ।
ਆਲਾ ਮੇਰੀ ਤੇਰੀ ਆ ਖੁਸ਼ੀ, ਜਾਂ 200 ਘੱਟ 12 ਦਾ ਹੋ ਗਿਆ, ਜਾਂ ਪਾ ਖੁਸ਼।
ਨਹੀਂ ਬਈ ਯਾਰ, ਨਹੀਂ ਨਹੀਂ ਯਾਰ, ਨਹੀਂ ਹੁੰਦਾ ਇੰਨੇ ਚ।
ਉਹ ਠੀਕ ਆ ਹੁਣ, ਜਾਂ ਪੂਰੇ ਦਾ ਕਰਤਾ ਯਾਰ ਗਿਆਨੀ ਜਾਨ ਦੇ।
ਉਹ ਨਹੀਂ, ਉਹ ਨਹੀਂ ਹੁੰਦਾ ਯਾਰ।
ਹੁਣ ਕਿੰਨਾ ਕੁ ਵਜਨ ਆ ਹੋਰ ਫਿਰ ਕਿੰਨਾ?
ਯਾਰ ਮੈਂ 20 ਮੰਗੇ, ਮੈਂ 20,
25 ਕਿਲੋ।
ਛੰਡ ਕੇ ਦੱਸ ਦੇ ਵੇਚੂਗਾ ਠੀਕ
ਹਾਂ ਚੰਡ ਕੇ ਹਾਂ ਨਾ ਮਗਾ ਦੇ।
ਮੈਂ ਯਾਰ ਮੈਂ ਮੰਗੇ ਹੀ 15 ਜਦੋਂ, ਜੇ ਮੈਂ 20 ਮੰਗ ਲੈਂਦਾ ਫੇਰ ਮੈਂ 5000 ਟੁੱਟ ਜਾਂਦਾ।
ਐ ਮੰਗਿਆ ਨਾਲ ਨਹੀਂ ਵਿਕਦਾ।
ਉਹ ਹਿਸਾਬ ਨਾਲ ਮਿਲਦਾ ਹੁੰਦਾ ਕੋਈ ਨਾ ਕੋਈ ਧੰਨਵਾਦ ਕਰਨੀ ਪੈਂਦੀ।
ਹਾਂ
ਯਾਰ ਥੋੜਾ ਥੋੜਾ ਕਰ ਦਿੰਦੇ ਆ, ਕੋਈ 150 ਦਾ ਹੁੰਦਾ ਹੈ ਥੋੜੀ। ਜੇ ਮੈਂ ਮੰਗੀ 20 ਲੈਂਦਾ ਫਿਰ ਉਹਦਾ ਕੀ ਕੰਮ ਸੀ?
ਸੌਦਾ ਵਾਧੇ ਘਾਟੇ ਕਰੇ ਬਿਨਾ ਪ੍ਰਧਾਨ ਜੀ ਹੁੰਦਾ ਕਿ ਨਹੀਂ ਹੁੰਦਾ?
ਹਾਂ ਨਾ ਮਗਾ ਦੇ, ਇੱਕੋ ਹੀ ਛੰਡ ਕੇ ਕਹਿ ਦੇ।
ਲਿਆ ਲਿਆ ਉਹਨੂੰ ਵੀਡੀਓ
ਰੁਪਿਆ 100 200 ਇੱਧਰ ਉੱਧਰ ਹੋਊਗਾ, ਇਦੂ ਬੜਾ ਨਹੀਂ।
ਉਹ ਬਣ ਗਈਆਂ
ਭਰੀਏ ਨਾਲ ਨਾਲ ਭਰਾ।
ਹਾਂ, ਉਵੇਂ ਨਹੀਂ ਵੀ ਐ ਨਹੀਂ 1000 ਹੋਈ ਹੋਰ ਨਹੀਂ ਘਟਦਾ।
ਲੈ ਯਾਰ ਮੱਖਣਾ ਗੱਲ ਸੁਣ, ਤੈਨੂੰ ਮੰਨਣੀ ਪਊਗਾ ਫਲ। ਇੱਕੋ ਹੀ ਗੱਲ ਕਹੂੰਗੀ, ਇਹ ਤੋਂ ਵੱਧ ਨਹੀਂ ਪਾਉਂਦਾ। 25 ਕਿਲੋ ਬੱਕਰਾ ਹੈਗਾ, 12,000 ਦਾ ਹੀ ਬਣਦਾ, ਜੋੜ ਲਾ 500 ਹਿਸਾਬ ਨਾਲ ਹਨਾ ਬਾਈ।
ਉਹ ਨਾ ਝਾੜ
ਜਾਂ ਖੁਸ਼ ਜਾਂ 12.5 ਦਾ ਕਰਤਾ, ਪਾ ਲਾ ਖੁਸ਼।
ਨਹੀਂ, ਨਹੀਂ ਹੁੰਦਾ ਬਈ।
ਉਹ ਜਾਨ ਦੇ ਬਾਈ ਯਾਰ, ਹੁਣ ਮੈਂ ਤੀਜਾ ਬੰਦਾ ਗਲਤ ਮਕਾਊਂਗਾ ਸੌਦੇ ਯਾਰ, ਰੋਜ਼
ਉਹ ਨਹੀਂ ਯਾਰ,
ਬਾਈ ਮੇਰੀ ਸੁਣ ਲੈ ਗੱਲ, ਪਰਚੀ ਹੋਊਗੀ ਤੇਰੀ, ਦੇਣਾ ਨਾ ਦੇਣਾ ਤੇਰੀ ਮਰਜ਼ੀ।
ਦਾ ਕੰਮ। ਹਾਂ
13,000 ਦਾ ਬੱਕਰਾ ਦਿੰਦਾ, ਪਰਚੀ
ਨਾ
ਜਾ ਹੋ ਗਿਆ, ਹੋ ਗਿਆ, ਕਰਾ ਲੂਗਾ
ਤੇਰੀ ਹੋਊਗੀ। 13 ਦਾ
ਉਹ ਨਹੀਂ, ਨਹੀਂ
100 ਰੁਪਏ ਵਿੱਚ ਹੋ ਗਿਆ।
ਤੇਰੀ ਮਰਜ਼ੀ ਹੈ।
ਉਹ ਨਹੀਂ ਦੇਣਾ ਯਾਰ,
ਕਿੱਥੇ
ਹੈਂ
ਨਹੀਂ ਦੇਣਾ।
13 ਮੈਨੂੰ ਵੇਚ ਕੇ ਦਿਖਾਈ, ਸਾਡਾ ਪੱਕਾ ਮੁੱਲ ਲੱਗਿਆ।
ਚੱਲ ਨਾ ਵੀ ਕੋਈ ਖੜਾ ਯਾਰ ਘਰੇ ਕਿ ਨਹੀਂ?
ਨਹੀਂ ਉਹ ਨਹੀਂ ਬਹਿਸ ਨਹੀਂ ਕਰਦਾ ਉਹ ਬੰਦੇ ਨੂੰ, ਮੈਂ ਮਾਰੀ ਜਾਂਦਾ ਤੇਰੇ
ਉਹ ਨਹੀਂ ਗੁੱਸਾ ਨਹੀਂ ਯਾਰ, ਦੇ ਦੇ ਬਾਈ, ਬਹੁਤ ਪੈਸੇ ਲੱਗੇ
ਲੈ ਮੱਖਣਾ
ਨਹੀਂ ਬਈ, ਨਹੀਂ ਯਾਰ,
ਬਾਈ ਯਾਰ, ਨਾ ਲੋੜ ਨਾ
ਕਿੱਥੇ
12.5 ਉਹਰੇ
ਨਹੀਂ, ਚੱਲ ਕੋਈ ਨਹੀਂ ਯਾਰ।
ਐਵੇਂ ਆਥਣ ਤਾਈਂ ਖੜਾ ਦਾ ਕੋਈ ਫਾਇਦਾ ਨਹੀਂ, ਪੈਸੇ ਵੱਟ ਤੇ ਆਉਂਦਾ।
ਪੱਕੇ ਰੁਪਈਏ ਲਾਏ ਆ।
ਕਰਾ ਦੀ ਯਾਰ,
ਉਹ ਠੀਕ ਆ ਖਾਲਸਾ,
ਬੋਲ। ਨਹੀਂ
ਉਹ ਕਰਾ ਦੀ ਪਰਚੀ।
ਹੋਰ ਤਾਂ ਯਾਰ
ਹੁਣ 100 ਜਾਣਾ ਕੀ ਹੋ ਜਾਊਗਾ, ਪਰ ਬੰਦੇ ਦੀ ਕਦਰ ਵੀ ਹੁੰਦੀ ਆ
ਨਹੀਂ ਯਾਰ, ਨਹੀਂ ਬਈ,
ਪਰਚੀ
ਯਾਰ ਬਾਈ ਯਾਰ।
ਨਹੀਂ ਯਾਰ, ਮੈਂ ਆਪ ਹੀ ਤੈਨੂੰ ਉਹ ਹਿਸਾਬ ਨਾਲ ਨਹੀਂ
ਤੇਰੀ ਹੋਊਗੀ, ਉਹ ਬੰਦਾ ਉਹ ਵਪਾਰੀ ਬੰਦਾ
ਐ ਕਰ ਲੈ ਕਰ ਦੇਣਾ 25 ਕਿਲੋ ਮੀਟ ਕੇ
ਮੈਂ ਆਖਿਆ ਹੀ ਤੈਨੂੰ ਉਹਨੇ ਆ।
ਮੰਡੀ 'ਚ ਜਾ ਕੇ ਪਤਾ ਨਹੀਂ ਕੀ ਬਣਨਾ, ਉਹ ਵਪਾਰੀ ਬੰਦਾ ਬਾਈ,
12,000 ਦਾ ਬੰਦਾ 500 ਹਿਸਾਬ ਨਾਲ ਕੀ ਬਣੂਗਾ।
ਉਹ ਤਾਂ ਯਾਰ ਸਾਹਮਣੇ ਆ,
ਗਾਂ ਜਾਣਾ ਲਿੱਸਾ ਹੈਗਾ, ਪੇਟ ਹੀ ਹੈਗਾ ਬੱਕਰਾ, ਵਜਨ ਹੈ ਨਹੀਂ ਏਡਾ ਮੋਟਾ,
ਠੀਕ ਹੈ ਨਾ? ਕੱਲੀ ਪੇਟੀ ਆ,
ਸਾਰਾ ਕੁਝ ਆਪਣੇ ਸਾਹਮਣੇ ਆ ਜਿਹੜੀ ਚੀਜ਼
ਪੇਟ ਲਏਗਾ।
ਇਹਨੂੰ ਭੁੱਖਾ ਹੋ ਜਾਣ ਦੇ ਦੱਸਦਾ ਵੀ ਕੁਛ।
ਠੀਕ ਹੈ, ਠੀਕ ਹੈ।
ਜਾਨ ਦੇ ਪਾਉਣ ਦੇ ਕੁਝ ਬਾਈ, ਸਾਰੇ ਬੰਦੇ ਵੇਖ ਕੇ ਸਹੀ ਗਲਤ ਮੁਕਾਬਲੇ ਸੌਦਾ ਯਾਰ।
ਗੱਲ ਤੇਰੀ ਮੰਨਣਾ ਹੀ ਆਪਾਂ ਖਾਲਸਾ ਯਾਰ,
ਤੋਲ ਤਾਂ ਬੱਕਰਾ ਬਾਈ, ਐ ਕਰੋ ਤੁਸੀਂ ਵਜਨ ਪਾ ਲਓ, ਤੋਲ ਲਾ
ਤੋਲ ਕੇ ਧਰਤਾ ਸੀ ਇਹ ਕੰਡੇ ਤੇ
ਉਹ ਤਾਂ ਠੀਕ ਆ ਗੱਲ।
ਦੇ
ਪਾਲਾ ਕੋ
ਨਹੀਂ
ਦੇ ਖੁਸ਼ ਹੋ ਕੇ।
ਬਾਈ। ਮੰਨ ਗਏ ਤੇਰੇ ਅਸੀਂ ਦੋਸ਼ੀ ਨਹੀਂ, ਅਸੀਂ ਤੇਰੇ ਬੰਦੇ ਆਪਦੇ।
ਉਹ ਠੀਕ ਆ, ਮੰਨਦਾ ਇੰਨੇ ਕੇ ਜਣੇ ਕਹੀ ਜਾਂਦੇ ਆ ਯਾਰ ਬਾਈ, ਇੰਨੇ ਦਾ ਹੀ ਆ ਬਸ।
ਨਹੀਂ ਯਾਰ, ਉਹ ਮੇਰੇ ਲੱਗੇ ਆ।
ਓਏ ਰੋਜ਼ ਮੰਡੀਆਂ ਤੇ ਆਉਣੇ ਆ।
ਇਹਨੂੰ ਪੁੱਛ ਲੈ, ਨਾਰੂ ਨੂੰ ਪੁੱਛ ਲੈ, ਜਿਹਨੂੰ ਮਰਜ਼ੀ ਪੁੱਛ ਲੈ ਬੱਕਰਾ ਕਿੰਨੇ ਦਾ।
ਨਹੀਂ, ਉਹ ਤਾਂ ਠੀਕ ਆ ਬਈ। ਚੱਲ ਤੁਸੀਂ ਤਾਂ ਬਹੁਤ ਲਾਤੇ ਯਾਰ, ਮੈਂ ਘੱਟ ਤਾਂ ਨਹੀਂ ਆਦਾ ਵੀ ਤੁਹਾਨੂੰ ਘੱਟ ਲਾਏ ਆ, ਬਹੁਤ ਲਾ ਦੇ ਤੁਸੀਂ ਯਾਰ।
ਵਜਨ ਦੇ ਹਿਸਾਬ ਨਾਲ ਮੁੱਲ ਸਹੀ ਆ, ਵਜਨ ਦੇ ਹਿਸਾਬ ਨਾਲ ਸਹੀ ਮੁੱਲ ਲੱਗਿਆ।
ਜੇ ਮੈਂ ਘੱਟ ਆਖਾਂ ਤਾਂ ਤੁਹਾਨੂੰ ਆਖੋ ਫਿਰ ਤਾਂ ਕਿ ਨਹੀਂ?
ਪਾਲਾ ਭਰਾ ਖੁਸ਼, ਰੋਜ਼ ਬੱਕਰੇ ਹੀ ਲਿਆਉਣਾ ਬਾਈ।
ਨਹੀਂ ਬਈ ਯਾਰ, ਨਹੀਂ ਬਈ।
ਕਿੰਨੇ ਲਾਤੇ ਜੀ ਤਾਂ?
13,000
13,000 ਰੁਪਇਆ
13 ਦਾ ਮਕਾਤਾ ਜੀ,
ਤੂੰ ਕੀ ਮੰਗਦਾ ਹੈ?
ਮੈਂ 15 ਆਖਿਆ ਇਹਨਾਂ ਨੂੰ।
ਚੱਲ ਵਿਚਾਲੇ ਕਰ ਦਿਓ ਸੌਦਾ ਯਾਰ, ਵੇਖੀ ਜੋ ਫਿਰ ਹੋਰ।
ਵਿਚਾਲੇ ਹੋ ਗਿਆ ਬਾਪੂ, ਹੋ ਗਿਆ। ਇਦੋਂ ਉੱਤੇ ਵਿਚਾਲੇ ਤੂੰ ਕਰਦੇ ਹੁਣ,
ਬਸ ਜੇ ਹੁਣ ਕਰਨਾ ਹੈ ਤਾਂ ਠੀਕ ਹੈ, ਨਹੀਂ ਤੁਹਾਡੀ ਮਰਜ਼ੀ।
ਉਹ ਨਹੀਂ ਚੱਲਦਾ ਨਾ।
ਅਸੀਂ ਕਰਾਨੇ ਲਿਖਾਈ।
13,000 ਤਰਦਾ ਦੇ ਕੇ ਲਿਖਾਈ
ਨਹੀਂ ਬਈ, ਨਹੀਂ।
ਉਹ
13.5 ਦਾ ਕਰਦਾ, 13.5 ਦਾ,
13,600 ਦਾ ਹੋ ਗਿਆ।
ਹੋ ਗਿਆ ਯਾਰ, ਓਏ ਹੋ ਗਿਆ। ਕਿਹੜਾ ਫੜਦਾ 13.5 ਦਾ?
ਫੜ ਲਾ ਗੁਰੂ।
ਉਹ ਨਹੀਂ ਯਾਰ,
13.5 ਦਾ ਜਾ ਯਾਰ।
ਸਾਈ ਕੱਢੋ ਜਾਂ ਫਿਰ ਲੈਣਾ ਹੀ ਲੈਣਾ ਕੁਛ ਨਹੀਂ ਟਲਦੇ। ਲੈ ਉਠਾਓ ਸਾਈ ਕੱਢੋ, ਨਿਬੇੜੀਏ ਕੰਮ।
ਇਧਰ ਗੱਲ ਸੁਣ ਮੇਰੀ, 13.5
ਸਾਈ ਕੱਢ, ਸਾਈ ਕੱਢ ਉਰੇ।
ਕੱਚਾ ਖੀਰਾ ਯਾਰ, ਕੱਚਾ ਖੀਰਾ ਅਜੇ ਤਈਂ ਇਹ।
ਦਾ, 13.5 ਦਾ ਕਰਤਾ ਫਿਰ।
ਗਿਣ ਪੈਸੇ ਯਾਰ।
ਗਿਣ ਪੈਸੇ, ਬੰਨ ਫੜ, ਗਿਣ ਪੈਸੇ।
ਬੱਕਰਾ ਦਾ ਵੇਖ ਯਾਰ ਹੈਗੀ ਏ ਭੈਣ ਦੇ।
ਉਹ ਬਾਈ ਮੂੰਹ ਐ ਨੂੰ
ਆਹੋ
ਕਿੰਨੇ ਆ?
13.5 ਦਾ ਕਰਤਾ ਯਾਰ, ਪਾ ਖੁਸ਼ ਹੋ ਗਿਆ।
13.5 ਦਾ ਹੋ ਗਿਆ, ਸਹੀ ਆ ਬਸ ਯਾਰ।
ਲਿਆ ਪੈਸੇ ਸੰਦੀਪ ਹੋਰੇ ਫੜਾ
ਪੈਸੇ ਦੇ ਗਿਣਦੇ ਪੈਸੇ
ਗਿਣ ਪੈਸੇ।
ਆ ਮੈਨੂੰ, ਉਤਲੇ ਫੜਾ ਦੇ, ਉਤਲੇ ਸਾਰੇ ਫੜਾ ਦੇ।
ਸਹੀ ਆ ਹੁਣ। ਮੈਂ ਤੈਨੂੰ ਆਂਦਾ ਵੀ ਨਹੀਂ।
ਉਹ ਗੱਲ ਸੁਣ, ਉਰੇ ਆ ਜਾ ਯਾਰ, ਉਰੇ ਮੜ ਜਾ, ਉਰੇ ਆ ਜਾ।
ਓਏ ਇੱਕ ਇੱਕ ਦੇਊਂਗਾ। ਕੀ ਹੋ ਗਿਆ?
ਵੀਡੀਓ ਬਣਨੀ ਬੱਕਰਾ ਦਵਾ ਲਾ ਦੇ।
ਗਿਣ ਗਣਾ ਗਣਾ।
ਹਲ
1000, 2, 3,
2 3
4 5 6 7 8 9
4 5 6 7 8 9 10
ਉਹ ਸੌਦੇ ਜੁੰਦਾ ਯਾਰ ਕੋਈ ਮੰਨ ਕੇ ਚੱਲ, ਉਹ ਵੱਜਾ
10 11
11 12
ਥੋੜੀ ਉਹਨੇ ਨਹੀਂ ਲੈਣੀ।
12
ਅੱਗੇ ਮੰਡੀ ਦਾ ਕੀ ਪਤਾ ਕੀ ਬਣਾਵੇ।
13।
13.5।
ਚੱਕ ਬਈ, ਗਣਾ ਦੇ
ਆ ਫੜ ਪਹਿਲਾਂ ਉਹ ਲਿਖਣ ਵਾਲਾ ਆਓ ਭਾਈ ਓਏ।
ਕੋਲੇ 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 ਕੋਲੇ
ਆਕੂ ਵਾਲਿਆ
1
ਉੱਤੇ ਖੜੇ ਆ।
ਕੋਲੇ ਖੜਾ, ਕੋਲੇ ਖੜਾ। ਹਾਂਜੀ ਬਾਈ,
2
ਨਾਲ ਹੋ ਜਾਂਦਾ ਜਾਂ ਮੂੰਹ ਪਰੇ ਨੂੰ ਕਰ
ਲਓ ਜੀ ਲਓ, ਲੈ ਇੱਧਰ ਹੀ ਕਰ ਲਿਆ।
3 4 5 6 7 8 9 10 11 12, ਆ ਚੱਕ 13।
ਉਹ 13,000 ਦਿਨ ਮੈਂ ਪਹਿਲਾਂ ਆਉਂਦੇ ਸੱਟੇ ਹੀ ਲਾਇਆ ਸੀ, ਵਿੱਚ ਆਹ ਕੋਟ ਵਾਲਾ ਕਰਨ ਲੱਗ ਗਿਆ, ਲੈ ਕੇ ਵਾਰੀ ਵਾਰੀ ਖਿੱਚਣ ਲੱਗ ਗਿਆ।
ਸੌਦਾ ਵੀ ਮੈਂ ਹੀ ਸਿਰੇ
13.5 ਹੋ ਗਿਆ, ਠੀਕ ਆ।
ਐ ਨਹੀਂ ਸਿਰੇ ਨਹੀਂ, ਜੇ ਅਗਲਾ
ਚੜਾਇਆ, ਪਰੇ ਮੂੰਹ ਕਰ ਲੈਣਾ।
ਆ ਲਿਖ ਦੇ ਭਾਲੀ।
ਲਾ ਕੇ ਮੁੱਲ ਪਾਸੇ ਹੋ ਜੇ ਤੇ ਦੂਜਾ ਮਾਲ ਬੰਦਾ ਖਰੀਦੋ, ਜੇ
ਨਹੀਂ ਓਏ ਬਸ ਇੱਕ ਮਿੰਟ ਬਾਈ,
ਆਉਂਦੇ ਨੂੰ ਮੈਂ 13,000 ਰੁਪਏ
ਦੂਜਾ ਪਾਸੇ ਨਾ ਮੈਂ ਉੱਤੇ
ਤੂੰ
ਲਾਤਾ ਸੀ,
ਖੜਾ ਫਿਰ ਫਾਇਦਾ ਨਹੀਂ
ਤੇਰਾ ਅਸੀਂ
ਮੇਰਾ
ਹੁੰਦਾ ਮਾਲ ਖਰੀਦਣ ਦਾ।
ਠੀਕ ਆ
ਤੈਨੂੰ ਜਾਂਦਾ ਸੀਗਾ
ਤੇ ਦੂਜੇ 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 ਨੂੰ ਮਾਰ ਹੁਣ
ਤਾਂ ਕਿੱਥੇ ਵੀ ਨਹੀਂ ਬਣਦਾਗਾ।
ਹਾਂ
2000।
ਨਹੀਂ ਨਹੀਂ, ਗੱਲ ਸੁਣ, ਜੋ ਲੈ ਤੂੰ ਕੱਟਣੀ ਆ।
ਨਹੀਂ ਚੱਲਦੇ ਸੌਦੇ ਆਪਾਂ ਖਰਾਬ ਵੀ ਨਹੀਂ ਕਰਦੇ ਬਾਈ। ਅੱਜ ਤੇਰਾ 500 ਮੈਂ ਵਧਾਤਾ ਫੇਰ ਮੈਂ ਯਾਰ
ਨਹੀਂ ਨਹੀਂ, ਕੌਣ?
ਨਹੀਂ ਨਹੀਂ ਬਾਈ ਯਾਰ, ਆਪਾਂ ਕਿਸੇ
ਕੁਛ ਨਹੀਂ ਹੁੰਦਾ।
ਮੈਨੂੰ ਪਤਾ ਲੱਗ ਗਿਆ ਸੀ
ਮਾੜਾ
ਇਹਨੂੰ ਲੈ
ਯਾਰ।
ਸੌਦਾ ਇੱਕ ਮਿੰਟ ਇੱਕ ਮਿੰਟ ਮੈਨੂੰ ਨਹੀਂ ਪਤਾ
ਸੰਦੀਪ ਨੇ, ਸੰਦੀਪ ਹਾਂ ਬਠਿੰਡੇ ਵਾਲਾ।
ਤੈਨੂੰ ਮੈਂ ਉਸੇ ਟਾਈਮ ਕਿਹਾ ਸੀ ਵੀਰੇ ਤੜਕੇ ਆਉਂਦੇ ਤਾਂ
200 ਰੁਪਏ ਲੈ ਲੈ ਉਹ ਦੂਗਾ ਆਪੇ,
ਅੰਕਲ ਬੱਕਰਾ
ਹੈ
ਉਹ 200 ਦੇ ਦੂਗਾ।
ਕੌਣ ਆਇਆ ਸੀ ਪਹਿਲਾਂ ਤੁਹਾਡੇ ਕੋਲੇ?
ਨਾ ਕਿੰਨੀ ਹੈ ਫੀਸ?
ਆਇਆ ਸੀ ਮੇਰਾ
ਹੈ 100
ਕਿੰਨੀ ਫੀਸ ਆ?
ਕਿੰਨਾ ਰੇਟ ਲੱਗਾ?
ਰੁਪਿਆ, 100 100
ਹਾਂ 100 ਲਊ ਫਿਰ ਯਾਰ।
100 ਲਓ, 100 ਤੂੰ ਦੇਗਾ ਐ ਕਹਿੰਦਾ।
ਅੱਛਾ ਠੀਕ ਆ।
ਕੱਪੜੇ ਦਾ ਜੀਤ
200 ਹੀ ਹੋ ਗਿਆ। ਮੇਰੀ ਗੱਲ ਸੁਣੋ।
ਮੈਨੂੰ ਕਹਿੰਦਾ ਓਏ ਨਹੀਂ
ਉਹ ਨਹੀਂ ਬਾਈ, ਐ ਨਹੀਂ, ਗੱਲ ਸੁਣੋ, ਗਲਤ ਹੈ। ਕਦੋਂ ਸੌਦਾ ਕਰਦੇ ਹੋ ਇੱਕ 2.5 ਹਰਫਾਂ 'ਚ ਗੱਲ ਮੁਕਾਏਗਾ,
ਆ ਲੈ ਬਾਈ ਲਿਖਾਈ ਦਾ।
ਆਹੋ
ਤੁਸੀਂ ਲਮਕਾ ਪਾਉਣੇ ਹੋ।
ਗਲਤ ਕੰਮ, ਮੈਂ ਬੱਕਰਾ ਹੀ ਹੁਣ ਵੇਖਿਆ ਮੈਂ ਉਦੋਂ ਮੱਖਣ ਨੂੰ ਲੈ
ਪੁੱਛ, ਮੈਂ ਕਿਹਾ ਕਿ ਨਹੀਂ ਤੈਨੂੰ? ਤੂੰ ਬੱਕਰਾ ਕਿਉਂ ਦੇਖਿਆ ਯਾਰ? ਤੂੰ ਇੱਕ ਤਾਂ
ਕੀ ਕਹਿੰਦਾ ਤੂੰ?
3000 ਰੁਪਏ ਕਹਿੰਦਾ, ਸਿੱਧਾ ਹੀ ਕਹਿੰਦਾ ਆਪਾਂ
ਤੂੰ ਕੀ ਕਿਹਾ ਬਾਬਾ?
ਕਿੰਨੇ ਮੰਗੇ
ਬਾਬਾ ਤੂੰ ਕੀ ਕਿਹਾ? ਜਾਇਜ਼ ਕਰ
ਬਾਈ 45 ਤੋਂ ਘੱਟ ਨਹੀਂ ਦਿੰਦਾ। ਠੀਕ ਹੈ, ਕੋਈ ਨਹੀਂ, ਪੈਸੇ ਤਾਂ ਨਹੀਂ ਕਿਧਰੇ ਜਾਂਦੇ।
ਆ
ਸਾਈ ਆ ਇਹ ਬਾਪੂ ਪੈਸੇ।
ਸਾਈ ਆ, ਪੈਸੇ ਨਹੀਂ ਆ ਫੜ
ਚੱਲ ਪੈਸੇ ਨਹੀਂ ਲਾਉਂਗੇ ਤਾਂ ਕੋਣੀ ਆਪਾਂ ਲਿਖਾ ਦਿਆਂਗੇ, ਦੂਜੇ ਦੂਜੇ ਮੰਗਲਵਾਰ ਤੇ
ਆ ਲੈ ਯਾਰ ਬਾਬਾ 3200 ਦੀ ਵੇਚਤੀ ਪਾ ਲਾ। ਉਹ ਜਾਣ ਦੇ ਫਿਰ 3200 ਦੀ ਕਰਤੀ ਆ।
ਉਹ ਯਾਰ ਉਹਨਾਂ ਤੋਂ ਵਜਣੀ ਨਹੀਂ ਆ, ਦੇਖ
ਉਹ ਠੀਕ ਆ ਫਿਰ ਹੁਣ ਪਾ ਲਾ ਤੂੰ।
ਆ ਫੜ ਯਾਰ, ਮੈਂ ਦਿੰਦਾ ਹੀ ਨਹੀਂ ਬਾਈ ਯਾਰ, 4500 ਤੋਂ ਘੱਟ ਦਿੰਦਾ ਨਹੀਂ ਯਾਰ।
ਕਿੰਨੇ ਦੀ ਕਹਿੰਦਾ? ਹਾਂ ਨਾ ਲੈ ਲਾ, ਵੇਚੀ ਨਾ ਵੇਚੀ ਪ੍ਰਧਾਨ ਲਵੇ ਨਾ ਸ਼ਰਤਾਂ ਦੇ ਪੱਠ ਤੇ ਨਹੀਂ ਖਾਣ ਲੱਗੇ ਤੇਰੀ। ਆ ਫੜ, ਉਹ ਸਾਈ ਦਾ ਫਲ ਆ।
ਉਹ ਦੱਸ ਦੇ ਕੋਈ ਨਹੀਂ,
ਹਾਂ ਨਾ ਇੱਕੋ ਹੀ ਆ ਯਾਰ, ਤਾਂ ਹੀ ਆ ਫੜ।
ਇਹਦੇ ਚ ਕੋਈ 5-7 ਹਜ਼ਾਰ ਨਹੀਂ ਬਚਦਾਗਾ।
ਜਾ ਬਾ ਲੈ ਜਾ, 3500 ਦੀ ਕਰਤੀ, ਜਾਣ ਦੇ। ਉਹ ਠੀਕ ਆ ਹੁਣ ਪਰ ਪਾਲਾ ਖੁਸ਼ ਹੋ ਕੇ।
ਉਹ ਨਹੀਂ ਦਿੰਦਾ ਨਹੀਂ ਦਿੰਦਾ ਮੈਂ,
ਹੈਂ ਬਾਬਾ
ਲੈ ਫੜ ਫੜਾ ਦੇ
ਉਹ ਨਹੀਂ ਦਿੰਦਾ ਯਾਰ।
ਯਾਰ ਵੇਚਣੀ ਉਹਨੇ ਕਿਹੜਾ ਸੁੱਖ ਲਾਉਣੀ ਆ ਯਾਰ।
ਪੈਸੇ ਥੱਲੇ ਨਹੀਂ ਸੱਟਣੇ ਚਾਹੀਦੇ।
ਹੂੰ ਹੈਂ ਹਾਂ ਨਾ ਕਿੰਨੇ ਦੀ ਕਹਿੰਦਾ? ਇੱਕੋ ਹੀ ਕਹਦੇ।
ਤੈਨੂੰ ਮੈਂ ਕਹੀ ਦਿੱਤਾ ਯਾਰ, ਇਹ ਤੂੰ ਬਸ ਘੱਟ ਦਿੰਦੇ ਨਹੀਂ,
ਉਹ ਪਹਿਲਾਂ ਸੱਟੇ ਫੇਰ ਹੁੰਦਾ ਯਾਰ,
ਹੂੰ ਲਿਖਾਈ ਗੱਲ ਕਰ।
ਇਹਨੂੰ ਘੱਟ ਨਹੀਂ।
ਛੋੜ ਪਰੇ ਚੱਲ।
ਉਹ ਸਾਈ ਕੱਢ ਹੁਣ ਤੂੰ ਡਰਨ ਲੱਗ ਗਿਆ
ਉਹ ਉੱਥੇ ਦੋਗੇ ਫਿਰ।
ਕੁਛ ਨੀ। ਲੈ ਬਾਬਾ ਯਾਰ ਮੰਨ ਜੀ ਸਾਡੀ ਆਪ ਆਹ ਤਾਂ ਫਲ ਆ ਤੇਰਾ ਸੀ, ਕੋਈ ਮਾੜਾ ਤਾਂ ਨਹੀਂ ਕਰਦੇ ਆ। ਜਾਂ ਲਿਖਾਈ ਕਰਾ ਲੂਗਾ, ਕਰਾ ਪਰਾ 3500 ਲੈ ਲਈ ਆ ਜਾ।
ਨਹੀਂ ਯਾਰ ਨਹੀਂ, ਮੈਂ ਤੈਨੂੰ ਕਹਿਣਾ
37 ਦਾ ਹੋ ਗਿਆ ਫਿਰ।
ਉਹ ਲਿਖਾਈ ਵੀ ਪਵਾਤੀ 200 ਰੁਪਈਆ, ਹੁਣ ਕੀ ਆ?
ਨਹੀਂ ਸਾਹਿਬ,
ਉਹ 3700 ਦੀ ਹੋ ਗਈ ਬਾਪੂ।
ਨਹੀਂ ਨਹੀਂ ਨਹੀਂ, ਉਹ ਨਹੀਂ ਦਿੰਦਾ ਯਾਰ।
ਖੜੀ ਖੜੀ ਤੂੰ ਕੀ ਕਹਿੰਦਾ?
ਮੈਂ ਜੀ ਯਾਰ ਨਹੀਂ ਦਿੰਦਾ ਯਾਰ, ਮੈਂ 45
ਹਾਂ ਨਾ ਕਹਿ, ਹਾਂ ਨਾ ਕਹਿ।
ਤੈਨੂੰ ਕਿਹੜਾ ਕਹਿੰਦਾ ਮੈਂ 45 ਤੋਂ ਘੱਟ ਨਹੀਂ।
ਲੈ ਹੁਣ ਖੀਰੀ ਸਾਡੀ ਆ ਗੱਲ। ਉਹ ਗੱਲ ਤਾਂ ਸੁਣ ਲੈ, ਨਹੀਂ ਕੁਛ ਕਹਿੰਦਾ ਯਾਰ।
ਵਾਕਈ ਸੌ ਖਾਈ ਜਾਂਦਾ
ਆ ਫੜੀ ਬਾਬਾ,
ਮੈਂ ਲੈਣੀ ਨਹੀਂ।
ਮੇਰਾ ਨਾ ਇਹਦੇ ਨਾਲ ਵੈਰ ਨਾ ਉਹਦੇ ਨਾਲ ਵੈਰ ਮੈਨੂੰ
ਆ ਲੈ ਇੱਕ ਮਿੰਟ, ਆ ਤਾਂ ਫੜ। ਓਏ ਖੜ ਤੇ ਜਾ ਹੁਣ,
ਪੁੱਤ ਸਾਈਡ ਤੇ ਹੋ ਜਾ ਬੇਟੇ, ਸਾਈਡ ਤੇ।
ਇੰਨੇ ਮਾਰੇ ਲਿਖਾਈ ਖੜ ਜਾਈ ਨਾ ਐ ਤਾਂ ਹੋ ਜਾ।
ਲੈ
ਜਾ ਲਿਖਾਈ ਤੂੰ ਕਰਾਈ, 4000 ਲੈ ਲਾ।
ਉਹ ਰੌਲਾ ਨਾ ਪਾਓ ਬਾਈ ਯਾਰ।
ਜਾ ਪਾ ਖੁਸ਼ ਜਾ।
ਉਹ ਫੜਾ ਹੁਣ ਚਲੋ
ਜਾ ਫੜ ਜਾ।
ਮੈਨੂੰ ਕੀ ਵੰਗਣਾ ਤੂੰ ਨਾਲੇ ਲਿਖਾਈ ਵੀ।
ਉਹ 4000 ਦੀ ਕਰਤੀ ਬਾਈ, ਲਿਖਾਈ ਕਰਾ ਦੇ। ਹੁਣ ਕੀ ਆ ਯਾਰ,
ਤੂੰ ਭਲ ਜੋੜੀ ਕੱਪੜੇ ਭਲੀ ਚੱਲ ਕੁਛ ਨਹੀਂ ਦਾ।
ਕੁਝ ਨਹੀਂ ਹੁੰਦਾ, ਛਡਾ ਦੂਗੀ।
ਹੋਰ ਕੀ ਆ। ਆਇਆ ਵੀ ਸੰਦੀਪ, ਜੋੜੀ ਦਾ ਮੁਕਾਈਏ।
ਤੂੰ ਦੱਸ ਯਾਰ।
4000 ਰੁਪਏ ਦੇ ਦੇਣੇ ਹੈਗਾ।
ਤੇਰੇ ਬਾਈ ਇਹ ਦੋਵੇਂ
ਹੈਂ?
4000 ਰੁਪਏ।
ਯਾਰ ਕੋਈ ਨਹੀਂ ਖੜਾ, ਖੜਦੇ ਆ ਫਿਰ 10 ਮਿੰਟ, ਕੋਈ ਨਹੀਂ।
ਬਾਬਾ ਤੂੰ ਕੀ ਕਹਦਾ ਯਾਰ?
ਮੈਂ ਤਾਂ ਕੁਛ ਨਹੀਂ ਆਖਿਆ ਤੈਨੂੰ, ਮੈਂ ਤਾਂ ਕੁਛ
ਹੋਰ
8000 ਮੰਗਦੇ ਆ ਯਾਰ, ਵਜਨ ਮੁੱਲ ਹੀ ਵਿਕਣਾ ਬਾਈ ਯਾਰ।
ਨਹੀਂ ਆਖਿਆ।
ਨਾਲੇ ਕਹਿੰਦਾ ਆਖਿਆ
ਨਹੀਂ, ਮੈਂ ਤਾਂ ਕੁਛ ਨਹੀਂ ਆਖਿਆ।
ਆ ਇਹਦਾ
ਮੁੱਲ ਲਾ ਕੇ ਇੱਕਦਮ ਠੀਕ ਹੈ, ਜੱਜ ਦਾ ਜੱਜੇ ਤੇ ਲਾ ਕੇ ਪਾਸੇ
ਹੈ।
ਸਾਈ ਕੱਢ, ਸਾਈ ਕੱਢ, ਸਾਈ ਕੱਢ, ਸਾਈ ਸਾਈ।
ਦੂਜੇ ਨੂੰ ਸ਼ਾਮ ਦੇ ਦਿਆ ਕਰੋ।
ਉਹ ਸਾਈ ਦਾ ਸਭ ਮੁਕਾ ਦੇ।
ਕਿਹੜਾ ਪਿੰਡ ਆ ਬਾਈ ਦਾ?
ਜਾਇਜ਼ ਕਹਿ ਹਾਂ ਨਾ।
ਆਹੀ ਹੈ।
ਪਿਉਰੀ ਪਿੰਡ ਆ ਬਾਈ ਦਾ।
ਉਹ ਜਾਇਜ਼ ਕਹ ਤਾਇਆ ਯਾਰ।
ਉਹ ਮੈਂ ਤਾਂ ਇਹਦਾ ਬੱਕਰਾ ਯਾਰ, ਮੈਂ ਤਾਂ ਨਹੀਂ ਕੁਛ ਆਦਾ
ਕਿੰਨੇ
ਕਿੰਨੇ ਦਾ ਵੇਚਣਾ?
ਤੈਨੂੰ।
ਦਾ ਮੁੰਡਿਆ?
ਉਹ ਬਾਈ 8 ਦਾ ਨਹੀਂ ਵੇਚਦਾ।
ਕਿੰਨੇ ਦਾ? 8 ਦਾ ਨਹੀਂ ਵਿਕਦਾ ਭਰਾਵਾ, 20 ਸਾਲ ਨਹੀਂ ਵਿਕਦਾ 8000 ਦਾ।
ਉਹ ਏਡਾ ਲੈ ਕੇ ਹਟਿਆ, ਦੋ ਤੋਲਾ ਇਹਦੇ ਸਾਲੇ
ਆਹ ਡਾਇਲੋਗ ਮਾਰ
ਹੋਰ ਕੀ ਆ?
ਆ ਵੇਚ ਕੇ ਚੱਲੇ 8000 ਦਾ।
ਕਿੰਨੇ ਦਾ ਹਾਂ ਨਾ ਕਹਿ। ਹਾਂ ਉਰੇ ਫੜਾ ਯਾਰ, ਕਿੰਨੇ ਕਹਿ ਤੂੰ? ਉਹ ਛੱਡ ਦੇ, ਤੇਰਾ ਖਾਨ ਤੇ ਨੀ ਲੱਗੇ ਬੱਕਰਾ।
4000 ਰੁਪਏ ਕਿਹਾ।
4500 ਲਿਖਾ ਲਾ ਯਾਰ, ਜਾ। ਉਹ ਦੇ ਪਰੇ ਹੁਣ ਬਾਈ, 9 ਕਿਲੋ ਹੋਊਗਾ, ਹੋਰ ਕਿੰਨਾ ਕਹਿ ਗਏ? ਹਾਂ ਠੀਕ ਆ। ਕੀ ਕਹਿੰਦਾ? ਹਾਂ ਨਾ। ਓਏ ਹਾਂ ਨਾ ਤਾਂ ਮੁਕਾ ਦੇ।
ਛੱਡ ਕੇ ਮੈਂ ਲੈਣੇ ਕਿ ਨਹੀਂ?
ਓਏ ਸੌ ਪਾ ਕੇ ਆ ਗਿਆ 8000 ਦੀ ਘਰੋਂ।
ਕੋਈ ਨਹੀਂ, ਘੱਟ ਕਰ ਲਾ।
ਜਾਇਜ਼ ਕਰ ਦੇ, ਤੂੰ ਕਹਿ ਦੇ।
ਮੁੱਲ ਕਹਿੰਦੇ ਮੰਗਦੇ ਮੈਂ ਕਿਹਾ
ਮੈਂ ਕਿਹਾ ਦੱਸਤਾ
ਹਾਂ ਨਾ।
ਉਹ ਸਾਰੇ ਬੋਲ।
7000 ਰੁਪਏ।
ਹੂੰ ਆ ਛੱਡ ਦੇ, ਛੱਡ ਦੇ। 45 ਲਿਖਾਈ ਕਰਾ ਲਾਂਗੇ ਜਾਂ ਪਾਲਾ ਖੜਾ ਹੈ।
ਨਹੀਂ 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 ਨਹੀਂ
ਛੱਡੀ ਛੱਡੀ ਛੱਡੀ, ਲੈ ਵੇਚੀ ਨਾ ਵੇਚੀ, ਆ ਫੜ,
ਕਿਹਦੇ ਵਾਸਤੇ ਲਈ ਜਾਂਦੇ ਹੋ?
ਬਾਈ, ਮਾਲ ਵਜਨ ਮੁੱਲ ਹੀ ਵਿਕਣਾ ਵੀਰੇ, ਨਸਲ ਹੈ ਨਹੀਂ
ਇੱਧਰ ਹੋ ਜਾ, ਸਿੱਧਾ ਹੋ ਜਾ।
ਕਿੰਨੇ ਮੰਗਦਾ ਹੈ?
ਇਹ।
ਹਾਂ ਇਹ ਤਾਂ ਸੱਤ ਮੈਂ ਤਾਂ ਗੱਲ ਸੁਣ ਇੱਕ ਮਿੰਟ।
ਕਿੰਨੇ ਮੰਗਦਾ ਇਹ? 5000 ਦਾ ਹੋ ਗਿਆ ਮੇਰਾ ਹਿਸਾਬ 5000 ਦਾ ਮੇਰਾ ਹੋ ਗਿਆ।
ਹਾਂ
ਨਹੀਂ, ਮੈਂ ਕਿਹਾ ਉਹ ਕੋਈ ਨਹੀਂ, ਮੈਂ ਕਿਹਾ।
ਹੋ ਗਿਆ।
ਹੂੰ
5000 ਦਾ ਮੇਰਾ ਹੋ ਗਿਆ।
ਬੱਕਰਾ ਸੌਦਾ ਚੱਲੀ ਜਾਂਦਾ, ਉਹਨੂੰ ਪੁੱਛ ਬਾਬੇ ਨੂੰ।
ਸੌਦਾ ਮੇਰਾ ਵੀ ਚੱਲੀ ਜਾਂਦਾ ਸੀ। ਜ਼ਿਆਦਾ ਤੇਜ਼ ਨਾ ਬਣਿਆ ਕਰ, ਟਿਕ ਕੇ ਖੜ ਜਾ।
ਬਾਲਾ ਤੇਜ਼ ਤੂੰ ਨਾ ਬਣਦਾ।
ਹਾਂ, ਬੜਾ ਤੇਜ਼ ਉਹ ਸੌਦਾ ਚੱਲੀ ਜਾਂਦਾ ਸੀ ਨਾ।
ਸੌਦਾ ਕਿਹਦਾ ਚੱਲੀ ਜਾਂਦਾ ਸੀਗਾ ਪਹਿਲਾਂ ਉਹਦੇ ਚ?
ਆ ਜਾ।
ਇਹ ਕਿੰਨੇ ਦਾ ਸੌਦਾ ਇਹ?
ਹਾਂਜੀ,
ਆ ਗਿਆ 14,000 ਦਾ ਲਿਖਾਈ ਬਾਈ ਨੂੰ। ਆ ਜਾ ਬਾਈ, ਆ ਜਾ, ਆ ਜਾ।
ਇੱਕ ਬੱਕਰਾ, ਇੱਕੋ ਬੱਕਰਾ ਲਾ ਵੀ ਇੱਕ ਬੱਕਰਾ ਆ ਵਿਕਿਆ 14,000 ਦਾ ਤੇ ਗੁਲਾਬੀ
ਬਸ ਆਪਣੇ ਕਿ ਜੱਟੇ ਆ, ਫਿਰ ਗੱਲ ਬਣੂਗੀ।
ਹੀਰਾ ਹੀ ਆ ਬੱਚਾ ਯਾਰ।
ਕਾਨਾ ਹੈਦਰਾਬਾਦੀ ਨਸਲ ਦਾ ਇਹ ਜੰਗੀਰਾਣਾ ਬੱਕਰਾ ਮੰਡੀ ਤੇ ਸੌਦਾ ਹੈ, ਕ੍ਰਿਸ਼ਨ ਅੰਕਲ ਕੋਲੇ ਸੀਗਾ। ਤੇ ਲਿਆ ਬਾਈ ਜੀ ਤੁਸੀਂ ਆ ਜੀ?
ਆਪਾਂ ਲਿਆ।
ਤੇ ਕਿਹੜਾ ਪਿੰਡ ਆਪਣਾ ਬਾਈ?
ਗਿੱਦੜਬਾਹਾ।
ਗਿੱਦੜਬਾਹਾ। ਤੇ ਕਿੰਨੇ ਚ? 14,000 ਚ ਹੋਇਆ ਬਾਈ?
14,000।
14,000 ਦਾ ਬਈ।
ਠੀਕ ਆ।
ਲਿਖਾਈ ਇਹਨਾਂ ਨੇ ਦੇਣੀ ਹੈ।
ਲਿਖਾਈ ਆਪੋ ਆਪਣੀ
ਨਾ ਨਹੀਂ ਲਿਖਾਈ ਬਾਈ ਨੂੰ ਦੇਣੀ ਹੈ, ਮੈਂ ਕਹੀ
ਇਹਨਾਂ ਨੇ ਲਿਖਾਈ।
ਤੁਸੀਂ ਦੇਣੀ ਆ?
ਦੋਨੇ ਪਾਸੇ ਦੇ।
ਠੀਕ ਆ ਜੀ। ਤੇ ਚਲੋ ਪੈਸੇ ਅਗਲੀ ਮੰਡੀ।
ਪੈਸੇ ਅਗਲੀ ਮੰਡੀ ਹੈ।
ਚਲੋ ਠੀਕ ਆ ਉਹਦਾ।
ਅੱਲਾ ਬਾਈ।
ਲਓ ਵੀ ਆਹ ਬੱਕਰਾ, ਇਹਦਾ ਵੀ ਸੌਦਾ ਹੋ ਗਿਆ। ਬਹੁਤ ਬਹੁਤ ਧੰਨਵਾਦ ਬਾਈਆਂ ਦੇ।
ਲਓ ਵੀ ਪਰਚੀ ਲਿਖਦੇ ਬੇਟੇ, ਕਿੱਧਰ ਗਿਆ ਉਹ? ਅੱਗੇ ਨਹੀਂ ਆਇਆ।
ਹੈਦਰਾਬਾਦੀ ਹੈ, ਕ੍ਰੋਸ ਬੀਟਲ ਹੈਦਰਾਬਾਦੀ ਨੇ।
ਬਾਬਾ ਕਿੱਧਰ ਗਿਆ? ਅੱਜ ਬਾਨਿਆ ਉੱਥੇ
ਲਓ ਵੀ ਆ ਮੱਖਣ ਨੇ ਕਰ ਲਿਆ ਸੌਦਾ ਤੇ ਆਪੋ ਆਪਣੀ ਲਿਖਾਈ ਹੈ ਨਾ।
ਲਿਖਾਈ ਆਪਦੀ ਆਪਦੀ ਕਰ ਦੋ।
ਆਪੋ।
ਤੇ ਆਹ ਪੱਠ ਜਿਹੜੀ ਦਾ ਸੌਦਾ ਪ੍ਰਧਾਨ ਵਾਸਤੇ ਕੀਤਾ ਸੀਗਾ ਤੇ ਉਹ ਮੱਖਣ ਲੈ ਗਿਆ।
ਪ੍ਰਧਾਨ ਦਾ ਹੱਥ ਬੰਨਣ ਲੱਗ ਜਾਂਦਾ ਤੇ ਉਹ ਅੰਨਾ ਹੈਗਾ ਜਿਹੜਾ ਲੈ ਗਿਆ, ਮਾਰੀ ਜਾਂਦਾ ਐਵੇਂ
ਮੱਖਣਾ ਠੀਕ ਆ ਬਾਈ ਚਾਰ ਦੀ? ਠੀਕ ਆ ਜੀ, ਠੀਕ ਆ।
ਇਹ ਤਾਂ ਖੜਨਾ।
ਪਹਿਲਾਂ ਹੀ ਹੈ। ਹੋਰ ਕੀ ਹੈ, ਪਰ ਸਾਡੀ ਮੰਨਦੇ ਵੀ ਹੈਗੇ।
ਉਹ ਤੂੰ ਮੰਨਿਆ ਨਹੀਂ ਤਾਂ ਹੀ ਉਹ ਕਰੜੀ ਹੋ ਗਈ ਤੇ ਅਗਲਾ ਆਖਦਾ ਤੇਲ ਬਲੂਗਾ ਇੰਨਾ।
ਹੋਰ ਕਹਿੰਦੇ ਹੁਣ ਵੀ ਵਿਕੀ ਆ। 1 2
ਤੈਨੂੰ ਸਮਝਾਇਆ ਕਿੰਨਾ ਅਸੀਂ, ਪਰ ਫਿਰ ਵੀ ਤੂੰ ਆਖੇ ਮਸਾਂ ਲੱਗਿਆ ਸਾਡੇ, ਉਦੋਂ ਨੂੰ ਉਹ ਭੱਜ ਗਿਆ।
3 4 ਲਿਖਾਈ ਕਰਾ ਲਾ।
ਬਸ ਖੁਸ਼ ਆ?
ਹੁਣ ਆਪਦੀ ਆਪਦੀ ਹੋਊਗੀ।
ਆਪਦੀ ਆਪਦੀ ਆ।
ਉਹਦਾ ਸੌਦੇ ਵਾਲੇ ਭੱਜ ਗਏ ਯਾਰ ਉਹ ਤਾਂ ਜਦੋਂ।
ਤੇ ਫਿਰ ਬੰਦਾ ਵੀ ਦੂਜਾ ਮਨਾਇਆ, ਮੰਨ ਕੇ ਵਿਖਾਵੇ ਕੋਈ, ਸਾਰੀ ਨਗਰ ਬੈਠਾ।
ਉਹ ਨਾਲ ਇਹਦੀ ਮਿਹਨਤ ਕਰਨੀ ਪਈ, ਅੱਜ ਮੱਖਣ ਦੀ ਮਿਹਨਤ ਕਰਨੀ ਪਈ।
ਦੂਜੇ ਬੰਦੇ ਨੂੰ ਮਨਾਉਣਾ ਬਹੁਤ ਔਖਾ ਆ। ਮੋੜਦਾ ਨਹੀਂ, ਆਪਣੀ ਚੱਕ ਵੀ ਕਰਤੀ ਆ।
ਆ ਬੱਕਰੀ ਤੁਹਾਨੂੰ ਪੱਠ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ ਜੀ।
ਕੀ ਨਾ
ਆਹ ਪੱਠ ਆ।
ਹੈ?
ਗੋਪੀ ਗੋਪੀ ਗੋਪੀ।
ਜੰਗੀ ਰਾਣਾ ਪਿੰਡ ਹੀ ਆ ਨਾ ਬਾਪੂ?
ਆਹੀ ਆਹੀ
ਅੱਜ ਤੇਰੀ
ਪਿਓਰੀ ਪਿਓਰੀ।
ਪਿਉਰੀ ਹੈ।
ਪੱਠ ਪਿੱਛੇ ਲੜਾਈ ਹੋ ਗਈ ਸੀ। ਯਾਰ ਕੀ ਹੈ, ਜਦੋਂ ਕੋਈ ਹੱਥ ਨਹੀਂ ਚੱਲਦਾ
ਜਦੋਂ ਤੇ ਤਿੰਨ ਮੁਰਗੇ ਲੈ ਜਾਂਗੇ, ਦੁੱਧ ਵਿੱਚ 2-200 ਬਚ ਜੂਗਾ।
ਆ ਤੇ ਮੁਰਗੇ ਹੀ ਲਈ ਤੇ ਪੱਠਾ ਨਾ ਲਈ ਅੱਜ
ਕਣਕ ਪਾਉਣੀ 7 ਕਿਲੋ ਸਾਰੀ ਤੇ 8000 ਦੀ ਦਵਾਈ ਨਾ।
ਬੜਾ ਬਚਿਆ ਅੱਜ ਤੋਂ।
ਬੜੇ ਬਜੇ।
ਆ।
ਕਦੋਂ ਬੰਦਾ ਨਾ, ਗੱਲ ਸੁਣ, ਕੋਈ ਵੀ ਹੈ, ਸਾਰੇ ਭੈਣ ਭਰਾ ਹੀ ਆਪਾਂ। ਕਦੋਂ ਨੋਟ ਥੱਲੇ ਸੜ ਦੇਵੇ ਤੇ ਰੇਡਰ ਕਰਕੇ ਦੇਵੇ, ਉਹਦੇ ਵਿੱਚੋਂ ਕਮਾਈ ਵੀ ਨਹੀਂ ਆਉਂਦੀ।
ਸਿੱਟਾ ਮੈਂ ਲੋੜ ਨਹੀਂ ਤੇ।